Welcome back ਜੀ ਸਾਰਿਆਂ ਦਾ ਟੂ my YouTube channel. ਤੇ ਇਹ ਟ੍ਰਿਪ ਹੈਗਾ ਹੁਣ ਇੰਡੀਆ ਦਾ। ਮੈਂ ਚੱਲੀ ਹਾਂ ਇੰਡੀਆ ਆਪਦੇ ਵਿਆਹ ਦੀ ਸ਼ਾਪਿੰਗ ਕਰਨ ਤੇ ਰਾਈਟ now ਮੈਂ ਦੋਹਾ ਦੇ ਵਿੱਚ ਆ ਤੇ ਆ ਦੋਹਾ ਦਾ ਏਅਰਪੋਰਟ ਆ। ਇਹ ਮੇਰੀ ਸਟੇ ਸੀ ਦੋਹਾ ਦੇ ਵਿੱਚ। ਵੈਰੀ ਬਿਊਟੀਫੁਲ ਏਅਰਪੋਰਟ ਆ ਵੀ, ਜੰਗਲ ਨਹੀਂ ਹੈਗਾ, ਏਅਰਪੋਰਟ ਦੇ ਅੰਦਰ ਹੀ ਆ। ਮੈਨੂੰ ਬਹੁਤ ਸੋਹਣਾ ਲੱਗਿਆ, ਸੋ ਮੈਂ ਸੋਚਿਆ ਇਹਨੂੰ ਵੀ ਸ਼ੂਟ ਕਰ ਲੈਂਦੇ ਆ। ਇਹ ਵਲੌਗ ਦੇ ਵਿੱਚ ਸਾਰਾ ਕੁਝ ਉਹੀ ਐਕਸਪਲੇਨ ਕਰੂੰਗੀ ਮੈਂ ਵੀ ਅਸੀਂ ਕਿਹੜੀਆਂ ਸਿਟੀਜ਼ ਵਿਜ਼ਿਟ ਕੀਤੀਆਂ ਜਾਂ ਕਿਹੜੇ ਸਟੋਰ ਵਿਜ਼ਿਟ ਕੀਤੇ, ਕਿੱਥੋਂ ਕੀ ਲਿਆ। ਸੋ ਇਹਦਾ ਪਰਪਸ ਵਲੌਗ ਬਣਾਉਣ ਦਾ ਉਹੀ ਆ ਤੇ ਇੱਕ ਮੈਮਰੀ ਵੀ ਰਹਿ ਜੂਗੀ ਮੇਰੇ ਕੋਲ ਕਿ ਵੀ ਮੈਂ ਕਿੱਥੋਂ ਕਿੱਥੋਂ ਕੀ ਕੀ ਲਿਆ ਸੀ। ਸੋ ਫਾਈਨਲੀ ਅੰਮ੍ਰਿਤਸਰ ਲੈਂਡ ਕਰ ਲਿਆ ਆ ਮੈਂ ਐਂਡ ਨੈਕਸਟ ਡੇ ਤੋਂ ਹੀ ਸ਼ਾਪਿੰਗ ਸਟਾਰਟ। ਲਓ ਜੀ, ਅਸੀਂ ਪਹੁੰਚ ਗਏ ਹਾਂ bathinda। ਇਹ ਸਟੋਰ ਹੈਗਾ ਪੈਟਲਸ ਵਾਲਿਆਂ ਦਾ ਤੇ ਇਹ ਮਿੱਤਲ ਮਾਲ ਦੇ ਜਮਾਂ ਸਾਹਮਣੇ ਆ ਸਟੋਰ, ਜੇ ਤੁਸੀਂ ਵਿਜ਼ਿਟ ਕਰਨਾ। ਇਹਨਾਂ ਦੇ ਬਹੁਤ ਸੋਹਣੇ ਰੈਡੀਮੇਡ ਕੱਪੜੇ ਹੁੰਦੇ ਆ। ਮੈਂ ਇੱਥੋਂ ਕੁਛ ਕੁ ਸਾੜੀਆਂ ਪਰਚੇਸ ਕਰਨੀਆਂ ਸੀ ਤੇ ਕੁਛ ਸੂਟ ਵੀ ਦੇਖਣੇ ਸੀ ਰੈਡੀਮੇਡ ਜੇ ਮਿਲ ਜਾਣ ਤਾਂ। ਆ ਭਾਈ ਦਾ ਇੱਥੇ ਪੂਰਾ ਜ਼ੋਰ ਲੱਗਿਆ ਪਿਆ ਵੀ ਆ ਗੁੱਡੀਆਂ ਨੂੰ ਕੁਛ ਨਾ ਕੁਛ ਤਾਂ ਦੇ ਕੇ ਹੀ ਤੋਰੂੰਗਾ, ਪਰ ਸਾਨੂੰ ਇਹਨਾਂ ਤੋਂ ਕੁਛ ਪਸੰਦ ਨਹੀਂ ਆਇਆ। ਅਸੀਂ ਸਾੜੀਆਂ ਪਰਚੇਸ ਕੀਤੀਆਂ ਬਸ ਇਹਨਾਂ ਤੋਂ ਤੇ ਹੁਣ ਅਸੀਂ ਸੋਚ ਰਹੇ ਹਾਂ ਅਗਲੀ ਕਿਹੜੀ ਦੁਕਾਨ ਤੇ ਜਾਈਏ। ਆਈ ਸਾਡੀ ਨੈਕਸਟ ਡੈਸਟੀਨੇਸ਼ਨ, ਇਹ ਹੈਗੀ ਆ ਦੀਪਕ ਢਾਬਾ। ਇੱਥੇ ਅਸੀਂ ਖਾਣ ਆਏ ਆ ਵੀ ਵੈਸੇ ਜੀ ਕੀਤਾ ਲੰਚ ਕਰਨ ਦਾ। ਤੇ ਸਾਨੂੰ ਇੱਥੇ ਇੱਕ ਬਹੁਤ ਸੋਹਣੀ ਸ਼ਾਪ ਮਿਲੀ, ਇੱਥੋਂ ਲੱਕੜ ਦਾ ਸਮਾਨ ਮਿਲਦਾ ਸੀ। ਕਿਚਨ ਦੇ ਸਮਾਨ ਤੋਂ ਲੈ ਕੇ ਡੈਕੋਰੇਸ਼ਨ ਦੇ ਸਮਾਨ ਤੱਕ ਹਰ ਚੀਜ਼ ਇੱਥੇ ਅਵੇਲੇਬਲ ਆ। ਆਹ ਟਰੇਜ਼ ਵੀ ਤੁਸੀਂ ਦੇਖੋ ਕਿੰਨੀਆਂ ਵਧੀਆ ਨੇ ਤੇ ਹੋਰ ਵੀ ਨੂਨਦਾਨੀਆਂ ਵਗੈਰਾ ਪਈਆਂ, ਟਿਸ਼ੂ ਬਾਕਸਸ, ਲਾਈਕ ਐਵਰੀਥਿੰਗ। ਲੱਕੜ ਦਾ ਬਹੁਤ ਜ਼ਿਆਦਾ ਵਧੀਆ ਸਮਾਨ ਹੈ ਇਹਨਾਂ ਕੋਲ। ਕਲੌਕਸ ਵਗੈਰਾ ਵੀ ਸੀਗੇ ਸਾਹਮਣੇ, ਤੁਸੀਂ ਟੰਗੇ ਦੇਖ ਲਓ। ਮੈਂ ਇਹਨਾਂ ਤੋਂ ਲਈਆਂ ਕੁਛ ਕੁ ਵੁਡਨ ਟਰੇਜ਼, ਟਿਸ਼ੂ ਬਾਕਸਸ, ਬਾਕੀ ਹੋਰ ਡੈਕੋਰੇਸ਼ਨ ਦਾ ਸਮਾਨ ਜੋ ਵੀ ਆਪਾਂ ਘਰੇ ਰੱਖ ਸਕਦੇ ਹਾਂ ਉਹ ਲਿਆ। ਅੱਜ ਅਸੀਂ ਪਹੁੰਚੇ ਹਾਂ ਜੀ, ਤੁਸੀਂ ਗੈਸ ਕਰੋ ਕਿਹੜਾ ਸ਼ਹਿਰ ਹੈ ਇਹ? ਚੰਡੀਗੜ੍ਹ ਨਹੀਂ ਹੈਗਾ, bathinda ਆ। ਅਸੀਂ ਪਹੁੰਚੇ ਹਾਂ ਆਊਟਲੈਟ bathinda। ਕੁਛ ਕੁ ਘਰ ਦਾ ਸਮਾਨ ਲੈਣਾ ਸੀਗਾ ਤੇ ਆਪਦੇ ਮੈਂ ਨਾਈਟ ਸੂਟ ਵਗੈਰਾ ਲੈਣੇ ਸੀ ਇੱਥੋਂ। ਨਾਈਟ ਸੂਟ ਇੱਥੇ ਬਹੁਤ ਵਧੀਆ ਮਿਲਦੇ। ਇੱਕ ਸਵੀਟ ਡ੍ਰੀਮਸ ਸ਼ਾਪ ਆ ਆਵਲੇ ਆਊਟਲੈਟ ਦੇ ਵਿੱਚ ਤੇ ਉਹਨਾਂ ਤੋਂ ਕਾਟਨ ਦੇ ਨਾਈਟ ਸੂਟਸ ਬੜੇ ਸੋਹਣੇ ਮਿਲਦੇ ਆ। ਮੈਂ ਉੱਥੋਂ ਹੀ ਲਏ ਆ। ਆਹ ਜਿਹੜੀ ਜੋੜੀ ਆ ਇਹ ਹੈਗੀ ਆ ਮੇਰੇ ਭਰਾ ਭਰਜਾਈ ਦੀ ਤੇ ਇਹ ਚਿਲ ਆਊਟ ਕਰ ਰਹੇ ਵੀ ਮੇਰੇ ਨਾਲ, ਬਹਾਨਾ ਮਿਲ ਗਿਆ ਇਹਨਾਂ ਨੂੰ। ਗਰਮੀ ਤਾਂ ਬਹੁਤ ਆ ਪਰ ਮਾਹੌਲ ਵਧੀਆ।
ਹਾਂਜੀ, ਮੈਂ ਕਿਹਾ welcome to Jagraon. ਇਹ ਹੈਗਾ ਫੈਮਿਨਾ ਵਾਲੇ। ਇਹ ਤਾਂ ਵੈਸੇ ਬਹੁਤ ਫੇਮਸ ਆ, ਸਾਰਿਆਂ ਨੂੰ ਪਤਾ ਹੀ ਆ। ਮੈਂ ਇਹਨਾਂ ਤੋਂ ਆਪਦਾ ਗਾਊਨ ਲੈਣ ਆਈ ਹਾਂ ਅੱਜ, ਰਿਸੈਪਸ਼ਨ ਡਰੈਸ ਮੇਰੀ। ਮੈਂ ਕਾਫੀ ਸੁਣਿਆ ਸੀ ਇਹਨਾਂ ਬਾਰੇ ਤੇ ਕਾਫੀ ਰਿਵਿਊਜ਼ ਵੀ ਪੜ੍ਹੇ ਸੀ। ਐਕਚੁਅਲੀ ਸਾਡੀ ਆਪਦੀ ਫੈਮਿਲੀ ਚੋਂ ਹੀ ਕਿਸੇ ਨੇ ਇਹਨਾਂ ਤੋਂ ਬਣਾਈਆਂ ਸੀਗੀਆਂ ਡਰੈਸਸ ਤੇ ਬਹੁਤ ਵਧੀਆ ਸੀ ਤੇ ਬਹੁਤ ਸੋਹਣੀਆਂ ਵੀ ਸੀ। ਸੋ ਆਈ ਥਾਟ ਕਿ ਆਪਾਂ ਇਹਨਾਂ ਤੋਂ ਹੀ ਵੇਖਦੇ ਹਾਂ।
Thank you.
ਹਾਂ, ਇੰਡੀਆ ਦੀ ਮੈਨੂੰ ਕਸਟਮਰ ਸਰਵਿਸ ਬਹੁਤ ਵਧੀਆ ਲੱਗਦੀ ਹੈ ਵੈਸੇ, ਕਿਸੇ ਵੀ ਸਟੋਰ ਦੀ ਇਨਫੈਕਟ। ਆ ਇਹਨਾਂ ਦਾ ਸਾਰਾ ਸ਼ੋਰੂਮ ਆ ਇੱਦਾਂ ਦਾ, ਜਿਹੜਾ ਕਿ ਇੰਸਟਾਗ੍ਰਾਮ ਵਗੈਰਾ ਤੇ ਨਹੀਂ ਦਿਖਦਾ। ਬਹੁਤ ਸੋਹਣੀਆਂ ਡਰੈਸਸ ਪਈਆਂ ਨੇ ਗਰੂਮਸ ਦੀਆਂ, ਬਰਾਈਡਸ ਦੀਆਂ। ਸੋ ਇੱਥੋਂ everything you can get it from here. ਇਹਨਾਂ ਨੇ ਕਾਫੀ ਸਾਰੀਆਂ ਡਰੈਸਸ ਸਾਨੂੰ ਲਿਆ ਕੇ ਦਿੱਤੀਆਂ, ਜੋ ਮੈਂ ਇਹਨਾਂ ਨੂੰ ਕਿਹਾ ਕਿ ਮੈਨੂੰ ਆਹ ਐਵੇਂ ਦੀਆਂ ਚੀਜ਼ਾਂ ਚਾਹੀਦੀਆਂ ਨੇ, ਤੇ ਮੈਨੂੰ ਇਹਨਾਂ 'ਚੋਂ ਕੋਈ ਪਸੰਦ ਨਹੀਂ ਆਈਆਂ। ਮੈਨੂੰ ਥੋੜ੍ਹਾ ਜਿਹਾ, ਮੈਂ ਇਹਨਾਂ ਨੂੰ ਕਿਹਾ ਕਿ ਮੈਨੂੰ ਥੋੜ੍ਹਾ ਜਿਹਾ ਲਾਈਟ ਵੇਟ ਵੀ ਚਾਹੀਦਾ ਤੇ ਵਰਕ ਵੀ ਮੈਨੂੰ ਚਾਹੀਦਾ ਉਹਦੇ ਉੱਤੇ। ਆ ਮੇਰਾ ਭਰਾ ਗਾ, ਇਹ ਲੈ ਇਹ ਫੋਟੋ ਹੀ ਖਿੱਚੀ ਜਾਂਦੇ ਹੈਗੇ ਸੋਹਣਾ ਸਟੋਰ ਦੇਖ ਕੇ। ਆਹ ਡਰੈਸ ਮੈਨੂੰ ਇਹਨਾਂ ਦੀ ਸਭ ਤੋਂ ਵਧੀਆ ਲੱਗੀ। ਮੈਂ ਇਹ 'ਚ ਹਲਕੀਆਂ ਜਿਹੀਆਂ ਕਸਟਮਾਈਜੇਸ਼ਨਸ ਕਰਵਾਈਆਂ ਇਹਨਾਂ ਨੂੰ ਕਹਿ ਕੇ ਤੇ ਇਹਦਾ ਕਲਰ ਵੀ ਚੇਂਜ ਕਰਾਇਆ। ਲਓ ਜੀ, ਹੁਣ ਅਸੀਂ ਹੋ ਗਏ ਹਾਂ ਵਿਹਲੇ ਆਪਦਾ ਆਰਡਰ ਦੇ ਕੇ। ਵਿਹਲੇ ਮਤਲਬ ਬਿਲਕੁਲ ਵਿਹਲੇ ਨਹੀਂ, ਅਸੀਂ ਇੱਥੋਂ ਬਾਅਦ ਚੱਲੇ ਹਾਂ ਲੁਧਿਆਣੇ, ਉਹ ਸਾਡਾ ਨੈਕਸਟ ਸਪੌਟ ਆ ਸ਼ਾਪਿੰਗ ਕਰਨ ਦਾ। ਆ ਹੈਗੀ ਆ ਜੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ। ਵੈਸੇ ludhiana ਵੀ ਕਾਫੀ ਸੋਹਣਾ, ਸ਼ਹਿਰ ਸਾਰੇ ਹੀ ਸੋਹਣੇ ਆ punjab ਦੇ ਵੀ। ਲੈ ਲੱਗਦਾ, ਐਂ ਲੱਗਦਾ ਕੈਲੀਫੋਰਨੀਆ ਫਿਰਦੇ ਹੁੰਦੇ ਆ। ਹੁਣ ਅਸੀਂ ਕਰ ਲਈ ਹੈ ਪੇਟ ਪੂਜਾ, ਇਟਾਲੀਅਨ ਪੀਜ਼ਾ, ਪਾਸਤਾ ਸਾਰਾ ਕੁਝ ਖਾ ਲਿਆ ਤੇ ਅਸੀਂ ਲੁਧਿਆਣਿਓਂ ਕੁਛ ਕੁ ਹੈਂਡਮੇਡ ਸਮਾਨ ਲੈਣਾ ਤੇ ਕੁਛ ਕੁ ਹੋਰ ਕੱਪੜੇ ਦੇਖਣੇ ਆ।
ਇੱਕ ਆਹ ਸ਼ੇਡ ਕੱਢਿਓ, ਇਹਦੇ ਉੱਪਰ ਆਹ ਵਾਲਾ।
ਅੱਜ ਅਸੀਂ ਪਹੁੰਚੇ ਹਾਂ ਜੀ Rampura ਮੰਡੀ ਤੇ ਇਹ ਮੇਰੇ ਮੰਮਾ ਦੀ ਫੇਵਰੇਟ ਲੋਕੇਸ਼ਨ ਆ, ਕਿਉਂਕਿ ਇੱਥੋਂ ਬਹੁਤ ਸਸਤਾ ਸਮਾਨ ਮਿਲਦਾ ਕਿਸੇ ਹੋਰ ਸ਼ਹਿਰ ਦੇ ਕੰਪੈਰੀਟਿਵਲੀ।
ਇੱਕ ਗਲਾਸ ਵਾਲੀਆਂ ਦੋਹਰੀਆਂ ਦੋ। ਦੋਹਰੀਆਂ ਦੋ ਹੋ ਗਈਆਂ। ਕੜਾਈ 3440 ਨੰਬਰ। ਕੜਾਈ
Rampura ਮੰਡੀ ਸਾਨੂੰ 15 ਕੁ ਮਿੰਟ ਪੈਂਦਾ ਆਪਦੇ ਪਿੰਡ ਤੋਂ ਤੇ ਅਸੀਂ ਇੱਥੋਂ ਭਾਂਡੇ ਲੈਣੇ ਸੀਗੇ ਤੇ ਹੋਰ ਨਿੱਕਾ ਮੋਟਾ ਸਮਾਨ ਜਿਹਾ ਲੈਣਾ ਸੀ, ਉਹ ਲੈਣ ਆਏ ਆ।
ਚਮਚੇ ਲਿਖ ਲਏ? ਦੋ ਗਲਾਸ ਆ ਗਏ ਜੀ 640। ਇੱਕ ਪਤੰਬਰੀ ਦਾ ਪੈਕਟ।
ਆ ਭਾਈ ਸਾਡਾ ਬਿੱਲ ਬਣਾਈ ਜਾਂਦਾ ਆ ਤੇ ਆ ਮੇਰੇ ਮੰਮਾ ਦੀ ਪੂਰੀ ਅੱਖ ਆ, ਕਿਹੜਾ ਸਮਾਨ ਇਹ ਕਿੰਨੇ ਦਾ ਲਾਈ ਜਾਂਦਾ।
ਇੱਕ ਲੋਟਾ 13 7 ਨੰਬਰ। ਇੱਕ ਪਰਾਤ 3040 ਨੰਬਰ।
ਟਾਟਾ ਲਾ ਕੇ ਨਹੀਂ, ਸਿੰਪਲ। 400 ਦਾ ਫਰਕ।
ਰਾਮਪੁਰੇ ਮੰਡੀ 'ਚ ਹੀ ਦੋ ਦੁਕਾਨਾਂ ਛੱਡ ਕੇ ਆ ਇੱਕ ਵਧੀਆ ਕੱਪੜੇ ਦੀ ਦੁਕਾਨ ਆ ਤੇ ਅਸੀਂ ਇਹਨਾਂ ਤੋਂ ਹੀ ਕੱਪੜਾ ਲੈਂਦੇ ਹਾਂ ਸ਼ੁਰੂ ਤੋਂ। ਕਾਟਨ ਦੇ ਕੱਪੜੇ ਤੇ ਹੋਰ ਘਰੇ ਪਾਉਣ ਵਾਲੇ ਵਧੀਆ ਮਿਲ ਜਾਂਦੇ ਆ।
ਕੀ ਪ੍ਰਾਈਸ ਹੈ ਵੀਰੇ?
ਮੈਂ ਆਪਦੇ ਲਈ ਵੀ ਲੈਣੇ ਸੀ ਤੇ ਮੰਮਾ ਹਰਾਂ ਨੇ ਆਪਣੇ ਲਈ ਵੀ ਲੈਣੇ ਆ। ਪਹਿਲਾਂ ਅਸੀਂ ਇੱਥੋਂ ਕੱਪੜਾ ਲਿਆ ਤਾਂ ਕਿ ਵੀ ਫਿਰ ਅਸੀਂ ਬੁਟੀਕ ਦੇ ਦੇ ਦਈਏ।
ਪਿੰਕ ਫਿਰ ਦੀਦੀ ਕੋਲ ਬਾਲੇ ਹੈ ਨਾ।
ਇਹ ਹੈਗਾ ਜੀ ਰਿਵਾਜ ਵਾਲਿਆਂ ਦਾ ਬੁਟੀਕ, Rampura ਮੰਡੀ। ਆਏਂ ਨਹੀਂ ਇਹ ਤੁਹਾਨੂੰ ਮਿਲਣਾ ਇੰਨੀਆਂ ਭੀੜੀਆਂ ਭੀੜੀਆਂ ਦੁਕਾਨਾਂ 'ਚ ਆ। ਇਹ ਤਾਂ ਤੁਹਾਨੂੰ ਮੇਰੇ ਮੰਮਾ ਨੂੰ ਕੰਟੈਕਟ ਕਰਨਾ ਪੈਣਾ ਜੇ ਇਹਨਾਂ ਦਾ ਐਡਰੈਸ ਲੈਣਾ। ਵਧੀਆ ਸੂਟ ਨੇ ਵੈਸੇ ਇਹਨਾਂ ਦੇ ਵੀ। ਜੇ ਤੁਸੀਂ ਜਿਵੇਂ ਜਮਾਂ ਕਾਪੀ ਟੂ ਕਾਪੀ ਇਹ ਰੈਡੀ ਕਰ ਦਿੰਦੇ ਆ ਐਗਜ਼ੈਕਟਲੀ। ਮੈਂ ਆਈ ਹਾਂ ਇੰਡੀਆ ਇੱਕ ਮਹੀਨੇ ਵਾਸਤੇ ਤੇ ਆ ਹੁਣ ਚੱਲ ਰਿਹਾ ਤੀਜਾ ਹਫ਼ਤਾ ਤੇ ਨੈਕਸਟ ਸ਼ਹਿਰ ਆ ਇਹ। ਇੱਥੋਂ ਅਸੀਂ ਜੁੱਤੀਆਂ ਲੈਣੀਆਂ, ਸੂਟ ਲੈਣੇ ਤੇ ਹੋਰ ਵੀ ਲੱਲ ਭੱਬ ਸਮਾਨ ਹੁੰਦਾ ਜਿਹੜਾ, ਉਹ ਸਾਰਾ ਇਕੱਠਾ ਕਰਨਾ। ਆ ਦੇਖੋ ਜੀ, ਕੋਈ ਕਿਧਰੋਂ ਵੀ ਨਿਕਲਿਆ ਹੁੰਦਾ ਇਸ ਇੱਥੇ ਬਸ ਸਵਾਰੀ ਆਪਦੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਭੀੜੀਆਂ ਗਲੀਆਂ ਚੋਂ ਹੁੰਦੇ ਹੋਏ ਅਸੀਂ ਪਹੁੰਚੇ ਹਾਂ ਆਹ ਦੁਕਾਨ ਤੇ।
ਉਹ ਦਿਖਾਇਓ orange।
ਆਹ ਬਾਈ ਦਾ ਵੀ ਪੂਰਾ ਜ਼ੋਰ ਲੱਗਿਆ ਪਿਆ ਵੀ ਇਹ ਕੁੜੀਆਂ ਨੂੰ ਮੈਂ ਸੂਟ ਦੇ ਕੇ ਤੋਰਨੇ ਆ, ਕੁਛ ਹੀ ਹੋ ਜੇ।
ਮੰਮਾ, ਉਹ ਨਹੀਂ ਜਿਹੜਾ ਆਪਣਾ ਅੰਗੇਜਮੈਂਟ ਵਾਲਾ ਸੀਗਾ, ਉਹ ਚੀਜ਼ ਸੀ।
ਆਹ ਦੇਖੋ, ਇਹ ਪਿਓਰ ਦੇ ਵਿੱਚ ਹੈ ਜੀ। ਇਹ ਸ਼ਰਟ ਦਾ ਫਰੰਟ ਹੈ।
ਇਹਦੀ ਕੀ ਪ੍ਰਾਈਸ ਹੈ?
ਇਹ 89 ਦੀ ਰੇਂਜ 'ਚ ਹੈ ਜੀ।
ਬ੍ਰਾਈਟ ਕਿਵੇਂ ਲੱਗਿਆ?
ਆ ਜਾਂਦਾ ਸਾਡੇ ਘਰ ਦਾ ਮੈਂਬਰ ਸਾਰੇ ਪੈਸੇ ਲਵਾ ਕੇ, ਸਾਰੇ ਹੌਲੇ ਹੋ ਕੇ, ਚਲੋ ਜੀ ਘਰ ਚੱਲੀਏ। ਲੈ ਮੈਂ ਪਹਿਲਾਂ ਮੀਂਹ ਵੇਖਿਆ punjab ਦਾ ਕਾਫੀ ਟਾਈਮ ਬਾਅਦ, ਪਰ ਵੈਸੇ ਹੋ ਬੁਰਾ ਹਾਲ ਹੀ ਜਾਂਦਾ ਮੀਂਹ 'ਚ ਇੱਥੇ, ਸਾਰਾ ਕੁਛ ਭਿੱਜ। ਆ ਵੇਖੋ ਪਹੁੰਚੇ ਚੱਕ ਚੱਕ ਤੁਰਦੇ ਆ ਮੰਮਾ ਰੇ। ਆ ਮੇਰਾ ਭਾਈ ਆ, ਇਹਨੂੰ ਆਪਦੀ ਪੱਗ ਦੀ ਟੈਨਸ਼ਨ ਆ ਵੀ ਇਹ ਨਾ ਕਿਤੇ ਗਿੱਲੀ ਹੋ ਜੇ। ਅੱਜ ਅਸੀਂ ਚੈੱਕ ਹੀ ਨਹੀਂ ਕੀਤਾ ਵੀ ਮੀਂਹ ਪੈਣਾ, ਕਿਉਂਕਿ ਇੰਡੀਆ ਕੋਈ ਵੀ ਨਹੀਂ ਚੈੱਕ ਕਰਦਾ ਵੀ ਮੀਂਹ ਪੈਣਾ ਅੱਜ, ਐਂ ਨਿਕਲ ਜਾਂਦੇ ਆ ਸਾਰੇ ਘਰੋਂ।
ਆ ਗਿਆ ਨੈਕਸਟ ਸਪੌਟ, ਸੁਹਾਗ ਗੈਲਰੀ। ਇੱਥੋਂ ਮੇਰਾ ਪਲਾਨ ਆ ਚੂੜਾ, ਕਲੀਰਾ, ਖੰਬਣੀਆਂ, ਜੋ ਵੀ ਆਪਾਂ ਨੂੰ ਵਿਆਹ 'ਚ ਚਾਹੀਦਾ ਹੁੰਦਾ ਰਸਮਾਂ ਰਿਵਾਜਾਂ ਵਾਸਤੇ, ਉਹ ਸਾਰਾ ਕੁਝ ਲੈਣਾ ਇੱਥੋਂ।
ਹਲੋ
ਕਾਫੀ ਵੈਰਾਈਟੀ ਹੈ ਇਹਨਾਂ ਦੇ। ਆਹ ਕਲੀਰੇ ਵੀ ਬਹੁਤ ਜ਼ਿਆਦਾ ਸੋਹਣੇ ਆ, ਸਾਰੇ ਕਲੀਰੇ ਹੀ ਬਹੁਤ ਸੋਹਣੇ ਆ ਇਨਫੈਕਟ, ਤਾਂ ਕਰਕੇ ਬਾਹਲੀ ਕਨਫਿਊਜ਼ਨ ਹੋਈ ਜਾਂਦੀ ਹੈ ਵੀ ਕਿਹੜਾ ਲਈਏ।
ਜੀ। ਪਟਨਾ ਦੇ ਤੁਸੀਂ?
ਪਰਾਂਦੀ ਲੈਣੀ ਹੈ ਵੀਰੇ
ਹਾਂਜੀ। ਕੋਈ ਸ਼ਗਨ ਦੇ ਝੋਲੀ ਦਾ ਰੁਮਾਲ
ਉਹ ਝੋਲੀ ਦੇ ਰੁਮਾਲ ਤਾਂ ਹੈਗੇ ਆ, ਇੱਕ ਜਿਹੜਾ ਇੱਕ।
ਹੁਣ ਅਸੀਂ ਲੈਣੀਆਂ ਨੇ ਜੁੱਤੀਆਂ ਤੇ ਅਸੀਂ ਉਹ ਵਾਲੀ ਕੋਈ ਸ਼ਾਪ ਲੱਭ ਰਹੇ ਹਾਂ। ਆ ਹੈਗੇ ਖੱਤਰੀ ਕਰਾਫਟਸ ਵਾਲੇ, ਇਹ ਵੀ ਕਾਫੀ ਫੇਮਸ ਨੇ ਇੰਸਟਾਗ੍ਰਾਮ ਤੇ, ਤੇ ਮੈਂ ਇਹਨਾਂ ਤੋਂ ਹੀ ਜੁੱਤੀਆਂ ਲੈਣੀਆਂ ਨੇ। ਸੋ ਪਟਿਆਲਾ ਵੈਸੇ ਵੀ ਜੁੱਤੀਆਂ ਲਈ ਬਹੁਤ ਫੇਮਸ ਆ। ਅੱਜ ਅਸੀਂ ਆਏ ਹਾਂ ਹੇਅਰ ਮਾਸਟਰਸ ਬਠਿੰਡੇ, ਥੋੜ੍ਹਾ ਜਿਹਾ ਸੋਹਣਾ ਬਣਨ, ਕਿਉਂਕਿ ਹੁਣ ਜਾਣਾ ਵਾਪਸ। ਹੁਣ ਅਸੀਂ ਜਾਣਾ ਬਾਜ਼ਾਰ ਤੇ now we are doing ਭੂੰਡ ride, because ਮੇਰਾ ਭਾਈ ਮੁੱਕਰ ਗਿਆ। ਉਹ ਕਹਿੰਦਾ ਰਿਕਸ਼ਾ ਲੈ ਕੇ ਤੁਸੀਂ ਪਹੁੰਚੋ ਤੇ ਮੈਂ ਤੁਹਾਨੂੰ ਉੱਥੋਂ ਪਿਕ ਕਰ ਲੂੰਗਾ। ਬਾਜ਼ਾਰ 'ਚ ਰਸ਼ ਬਾਹਲਾ ਹੁੰਦਾ। ਸੋ ਆਹ ਅਜੀਤ ਰੋਡ ਆ ਵੈਸੇ, ਮੈਂ ਦੱਸਦਾ ਤੁਹਾਨੂੰ, ਕਾਫੀ ਫੇਮਸ ਹੈ ਵੀ ਬਠਿੰਡੇ 'ਚ। ਆਹੀ ਰੋਡ ਦੇ ਉੱਤੇ ਨਾ ਇੱਕ ਜੁੱਤੀਆਂ ਦੀ ਦੁਕਾਨ ਆ ਤੇ ਅਸੀਂ ਉੱਥੇ ਜਾਣਾ ਸੀ, ਪੰਜਾਬੀ ਜੁੱਤੀ ਸ਼ਾਪ, ਤੇ ਆ ਉਹਨਾਂ ਦੀ ਸ਼ਾਪ ਆ। ਇੱਥੋਂ ਕਾਫੀ ਸੋਹਣੀਆਂ ਜੁੱਤੀਆਂ ਮਿਲ ਜਾਂਦੀਆਂ। ਹਾਲਾਂਕਿ ਮੈਂ ਪਟਿਆਲਿਓਂ ਵੀ 7-8 ਜੁੱਤੀਆਂ ਲੈ ਲਈਆਂ, ਪਰ ਮੈਂ 2-3 ਇੱਥੋਂ ਵੀ ਲੈਣੀਆਂ।
ਇੰਸਟਾ ਤੇ ਪੇਜ ਬਣਿਆ ਹੋਇਆ ਜੀ।
ਮੈਨੂੰ ਸਿਰਫ ਬਠਿੰਡੇ 'ਚ ਇਹਨਾਂ ਦੀਆਂ ਹੀ ਜੁੱਤੀਆਂ ਸਭ ਤੋਂ ਜ਼ਿਆਦਾ ਪਸੰਦ ਆ,
8700 ਰੁਪਏ ਦੇ।
ਕਿਵੇਂ ਕਿੰਨੇ ਕਿੰਨੇ ਦੀ ਲਾਈ ਹੈ ਵੀਰੇ?
ਕਿਉਂਕਿ ਇਹਨਾਂ ਕੋਲ ਵੀ ਵੈਰਾਈਟੀ ਕਾਫੀ ਜ਼ਿਆਦਾ ਹੁੰਦੀ ਆ।
ਜਿਹੜੀਆਂ ਤਾਂ ਹੈਗੀਆਂ ਜੀ 2550 ਵਾਲੀਆਂ।
ਆ ਦੇਖਿਓ ਕਿਹੜੇ ਕਿਹੜੇ ਆ, ਕਿਵੇਂ
ਜੁੱਤੀਆਂ ਵਾਲੀ ਦੁਕਾਨ ਚੋਂ ਨਿਕਲ ਕੇ ਤੇ ਆਟੋ ਲੈ ਕੇ ਹੁਣ ਅਸੀਂ ਪਹੁੰਚੇ ਹਾਂ ਗਾਂਧੀ ਮਾਰਕੀਟ, ਕਿਉਂਕਿ ਐਕਚੁਅਲੀ ਪਟਿਆਲੇ ਤੋਂ ਜਿਹੜਾ ਚੂੜਾ ਲੈਤਾ ਸੀ ਉਹਦੇ ਵਿੱਚ ਸਾਨੂੰ ਚੂੜੀਆਂ ਥੋੜ੍ਹੀਆਂ ਜਿਹੀਆਂ ਘੱਟ ਲੱਗੀਆਂ, ਸੋ ਅਸੀਂ ਥੋੜ੍ਹੀਆਂ ਜਿਹੀਆਂ ਹੋਰ ਐਡ ਕਰਵਾਉਣ ਪਹੁੰਚੇ ਹਾਂ ਇੱਥੇ।
ਪਲੀਜ਼ ਮੈਨੂੰ ਮੈਮ ਭੇਜੋ, ਮੈਂ ਹੁਣੀ ਕਰਨੀ ਆ ਡੇਟ ਸ਼ੀਟ ਨਾ।
ਆਹ ਹੈਗਾ ਬਠਿੰਡੇ ਦਾ ਧੋਬੀ ਬਾਜ਼ਾਰ ਤੇ ਰਾਈਟ now ਅਸੀਂ ਖੜ੍ਹੇ ਹਾਂ, ਇਹ ਹੈਗਾ ਆਈਸਕ੍ਰੀਮ ਪਾਰਲਰ। ਇੱਥੇ ਅਸੀਂ ਜੂਸ ਪੀਣ ਤੇ ਆਈਸਕ੍ਰੀਮ ਖਾਣ ਵਾਸਤੇ ਖੜ੍ਹੇ ਸੀ।
ਢਾਈ ਚਾਹੀਦਾ, ਬਸ ਥੋੜਾ ਜਿਹਾ ਫਿਰ ਅਸੀਂ ਉੱਪਰ ਕਰਨੇ ਪੁਆਇੰਟਸ, ਕੁਝ ਪੁਆਇੰਟਸ ਕਹਿ ਦੇ
ਹੁਣ ਅਸੀਂ ਆ ਗਏ ਹਾਂ ਬਜਾਜ ਮੈਚਿੰਗ ਸੈਂਟਰ, ਕੁਛ ਕੁ ਹੋਰ ਕੱਪੜੇ ਲੈਣ। ਕਦੇ ਨਹੀਂ ਵਿਆਹ ਦਾ ਸਮਾਨ ਮੁੱਕ ਸਕਦਾ, ਆਮ ਟੈਲਿੰਗ you.
ਢਾਈ ਇੰਨਾ ਬਹੁਤ ਹੈ। ਕਿੰਨੇ ਪੁਆਇੰਟਸ ਹੁੰਦੇ ਆ ਬਾਈ ਇੰਨੇ?
ਇਹ 10 ਪੁਆਇੰਟ ਹੋ ਗਏ ਜੀ।
15 ਪੁਆਇੰਟਸ ਕਰ ਦਿਓ।
ਨਾਲ ਮੇਰਾ ਸੁਪਰਵਾਈਜ਼ਰ ਆ, ਇਹਨੂੰ ਸਾਰਾ ਕੁਝ ਪਤਾ ਆ। ਸੇਮ ਡੇ ਸਾਨੂੰ ਕਾਫੀ ਹਨੇਰਾ ਹੋ ਗਿਆ ਹੁਣ, ਆਲਮੋਸਟ 9 ਕੁ ਵਜੇ ਦਾ ਟਾਈਮ ਆ ਤੇ ਅਸੀਂ ਪਹੁੰਚੇ ਆ ਰੇਮੰਡ ਵਾਲਿਆਂ ਦੇ, ਕਿਉਂਕਿ ਇੱਥੋਂ ਅਸੀਂ ਨਵਦੀਪ ਦੇ ਕੁਛ ਆਊਟਫਿਟਸ ਲੈਣੇ ਆ ਤੇ ਸਾਰਾ ਕੁਛ ਅਸੀਂ ਖੁਦ ਡਿਜ਼ਾਈਨ ਕੀਤਾ, ਤਾਂ ਕਰਕੇ ਪਹਿਲਾਂ ਕੱਪੜੇ ਵਗੈਰਾ ਲਏ। ਆ ਸਾਡਾ ਟੇਲਰ ਆ ਨਾਲ ਅੰਸਾਰੀ, ਇਹਨੇ ਹੀ ਸਾਰਾ ਕੁਛ ਸਟਿਚ ਕੀਤਾ। ਆ ਹੈਗਾ ਜੀ ਨੈਕਸਟ ਡੇ ਤੇ ਮੈਨੂੰ ਸਭ ਤੋਂ ਜ਼ਿਆਦਾ ਵੇਟ ਆਹੀ ਮੋਮੈਂਟ ਦਾ ਸੀਗਾ। Welcome to Afreen Parneet. So Afreen ਵਾਲਿਆਂ ਤੋਂ ਮੈਂ ਆਪਦਾ ਲਹਿੰਗਾ ਰੈਡੀ ਕਰਵਾਇਆ ਤੇ ਅੱਜ ਮੇਰੇ ਲਹਿੰਗੇ ਦੇ ਟਰਾਇਲਸ ਸੀਗੇ, ਦਾ ਫਸਟ ਟਰਾਇਲ।
有人。
ਨਾ ਨਾ, ਬਰਫੀ ਨਹੀਂ ਚੱਕਣੀ, ਦੇਖ ਦੇਖ ਦੇਖ, ਹਟਦੇ ਆ ਕਿਤੇ। ਇਹਨਾਂ ਨੇ ਆਪਣਾ ਨਿਊ ਸਟੋਰ ਓਪਨ ਕੀਤਾ ਹਾਊਸ ਫੈਡ ਕਲੋਨੀ ਚ ਬਠਿੰਡੇ ਹੀ। Say hi.
Name?
Praneet. This is Navneet and Arpan. ਬਹੁਤ ਸੋਹਣੀ ਕਲੈਕਸ਼ਨ ਹੈ ਇਹਨਾਂ ਦੀ, ਜੇ ਤੁਸੀਂ ਵਿਜ਼ਿਟ ਕਰਨਾ ਸਟੋਰ ਤੇ। I just loved them ਤੇ ਬਹੁਤ ਕੋਆਪਰੇਟਿਵ ਵੀ ਨੇ ਇਹ। ਇਹਨਾਂ ਕੋਲ ਸਾਰੀ ਬ੍ਰਾਈਡਲ ਕਲੈਕਸ਼ਨ ਹੁੰਦੀ ਆ ਤੇ ਪਾਰਟੀ ਵੀਅਰ ਕਲੈਕਸ਼ਨ ਹੁੰਦੀ ਆ। I'll mention my Instagram ID, ਮੈਂ ਇੱਥੇ ਨੀਚੇ ਮੈਂਸ਼ਨ ਕਰ ਦੂੰਗੀ, ਉੱਥੋਂ ਤੁਸੀਂ ਚੈੱਕ ਕਰ ਸਕਦੇ ਹੋ ਕਿ ਵੀ ਮੇਰਾ ਲਹਿੰਗਾ ਕਿਵੇਂ ਦਾ ਸੀ। ਇਹਨਾਂ ਨੇ ਮੈਨੂੰ ਇਹ ਵੀ ਦੱਸਿਆ ਵੀ ਤੁਸੀਂ ਸਾਡੀ ਆਹ ਲੋਕੇਸ਼ਨ ਦੀ ਫਸਟ ਬ੍ਰਾਈਡ ਹੋ ਤੇ ਮੈਨੂੰ ਬਹੁਤ ਵਧੀਆ ਲੱਗਿਆ ਇਹ ਸੁਣ ਕੇ। ਮੇਰੀ ਵਕੇਸ਼ਨ ਬਹੁਤ ਜ਼ਿਆਦਾ ਬਿਜ਼ੀ ਰਹੀ, ਜਿਹਦੇ ਕਰਕੇ ਕਿ ਕਿਤੇ ਵੀ ਜਾ ਨਹੀਂ ਹੋਇਆ ਤੇ ਆਹ ਸੈਕਿੰਡ ਲਾਸਟ ਡੇ ਆ ਤੇ ਅੱਜ ਅਸੀਂ ਆਪਦੇ ਨਾਨਕੇ ਆਏ ਆ, ਕਿਉਂਕਿ ਮੇਰੇ ਨਾਨੀ ਫੋਨ ਕਰ ਦਿੰਦੇ ਸੀ ਵੀ ਮੈਨੂੰ ਮਿਲ ਕੇ ਜਾਈਂ, ਸੋ ਉਹਨਾਂ ਨੂੰ ਮਿਲਣ। ਅੱਜ ਜਾਂਦੇ ਜਾਂਦੇ ਫਿਰ ਅਸੀਂ ਮੰਡੀ ਖੜ੍ਹ ਗਏ। ਮੰਮਾ ਕਹਿੰਦੇ ਰੰਗੋਲੀ ਨਹੀਂ ਲਈ, ਸਟੈਂਸਲਸ ਨਹੀਂ ਲਈਆਂ, ਸੋ ਬਸ ਉਹੀ ਫਿਰ ਨਿੱਕਾ ਮੋਟਾ ਸਮਾਨ ਲੈਣ ਵਾਸਤੇ।
300 ਰੁਪਏ ਦੂਸਰੀ ਵਾਲੀ ਆ ਗਈ।
ਲਓ ਜੀ, ਅੱਜ ਚੱਲੇ ਆ ਵਾਪਸ ਟੂ ਕੈਨੇਡਾ ਤੇ thank you so much for watching the vlog. Do like, subscribe and share, and see you in next one.